लुधियाना ਵਿੱਚ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਇਨਫਲੂਐਂਸਰ ਕਾਰਤਿਕ ਬੱਗਨ ਨਾਮਕਾ ਨੌਜਵਾਨ ਦੀ ਕੁਝੰਜਾਨਾ ਨੌਜਵਾਨਾਂ ਨੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੇ ਸੀ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਨੇ ਤਿੰਨ આરોપીਆਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਹਨਾਂ ਤੋਂ ਵਾਰਦਾਤ ਵਿੱਚ ਵਰਤੇ ਗਏ ਹਥਿਆਰ ਵੀ ਬਰਾਮਦ ਕੀਤੇ ਨੇ ਸੋ ਪੁਲਿਸ ਨੇ ਦੱਸਿਆ ਕਿ ਹੋਰ આરોપી ਅਜੇ ਵੀ ਪੁਲਿਸ ਦੇ ਗ੍ਰਿਫਤ ਤੋਂ ਬਾਹਰ ਨੇ ਜਿਨ੍ਹਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਇਸ ਸਿਲਸਲੇ ਦਾ ਵੱਚ ਲੁਧਿਆਣਾ ਪੁਲਿਸ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਕਈ ਵੱਡੇ ਖੁਲਾਸੇ ਕੀਤੇ ਨੇ ਲੁਧਿਆਣਾ ਲਾਈਵਲੀ ਸੁਰਿੰਦਰ ਸੋਨੀ ਦੀ ਰਿਪੋਰਟ ਇਹ ਇੱਕ ਹੀ ਮਾਮਲਾ ਜਿਹੜੇ ਅਕਿਊਜ਼ ਫੜੇ ਐ ਕਦੋਂ ਦਾ ਮਾਮਲਾ ਇਹ ਦੇਖਿਓ ਉਹਨਾਂ ਜਿਹੜਾ ਸੋਸ਼ਲ ਮੀਡੀਆ ਇਨਫਲੂਐਂਸਰ ਕਾਰਤਿਕ ਬੱਗਨ ਸੀਗਾ ਉਹਦਾ ਜਿਹੜਾ ਮਰਡਰ ਹੋਇਆ ਸੀਗਾ ਤੇ ਉਹ ਇੱਕ ਤਰ੍ਹਾਂ ਦਾ ਬਲਾਈਂਡ ਮਰਡਰ ਸੀਗਾ ਜਿਹੜੇ ਕਰਦਿਆਂ ਨੇ ਸ਼ੱਕ ਤੇ ਤਿੰਨ ਬੰਦਿਆਂ ਤੇ ਪਰਚਾ ਕਰਾਇਆ ਸੀਗਾ ਤੇ ਉਸ ਤੋਂ ਬਾਅਦ ਲekin ਜਦੋਂ ਅਸੀਂ ਤਫਤੀਸ਼ ਕੀਤੀ ਹੈ ਤੇ ਉਹ ਬੰਦਿਆਂ ਦਾ ਰੋਲ ਨਹੀਂ ਪਾਇਆ ਗਿਆ ਤੇ ਪੁਲਿਸ ਨੇ ਫਿਰ ਬਿਲਕੁਲ ਜਦੋਂ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ ਤਾਂ ਉਹਦੇ ਵਿੱਚ ਅਸੀਂ ਸਾਰੇ ਅਕਿਊਜ਼ ਪਹਿਲਾਂ ਤਾਂ ਆਈਡੈਂਟੀਫਾਈ ਕੀਤੇ ਇਰ ਅਦਰ ਟੀਮਾਂ ਬਣਾਈਆਂ ਹਾਂ ਜੀ ਤੇ ਅਸੀਂ ਕਾਫੀ ਟੀਮਾਂ ਅਸੀਂ ਆਊਟ ਆਫ ਪੰਜਾਬ ਜਿਹੜੀਆਂ ਤਕਰੀਬਨ 5-6 ਸਟੇਟਸ ਵਿੱਚ ਗਈਆਂ ਤੇ ਉਹਦੇ ਵਿੱਚ ਅਸੀਂ ਟੋਟਲ ਜਿਹੜੇ ਹੈ ਕਿ ਤਿੰਨ ਮੁਲਜ਼ਮ ਜਿਹੜੇ ਨੇ ਉਹਨਾਂ ਨੂੰ ਫੜਨ ਵਿੱਚ ਕਾਮਯਾਬ ਹੋਏ ਹਾਂ ਤੇ ਇਹਦੇ ਵਿੱਚ ਇੱਕ ਮੁਲਜ਼ਮ ਸਾਹਿਲ ਹੈ ਜਿਨੇ ਕੀ ਇਨਫੋਰਮੇਸ਼ਨ ਦਿੱਤੀ ਸੀਗੀ ਜਿਹੜੇ ਬੰਦੇ ਤਿੰਨ ਬਾਈਕਸ ਤੇ ਨੌ ਬੰਦੇ ਆਏ ਸੀਗੇ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਸੀਗੀ ਕਿ ਕਾਰ ਤੇ ਕਿਸ ਟਾਈਮ ਕਿੱਥੇ ਆ ਉਹਦੀ ਅਰੈਸਟ ਪਾਈ ਹੈ ਇਸ ਤੋਂ ਇਲਾਵਾ ਦੋ ਦੋਸ਼ੀ ਜਿਦਾ ਨਾਮ ਸैम ਹੈ ਇੱਕ ਦਾ ਨਾਮ ਗੋਤਮ ਹੈ ਇਹ ਦੋਨਾਂ ਦੀ ਅਰੈਸਟ ਪਾਈਆ ਸੀ ਇਹਨਾਂ ਨੂੰ ਅਸੀਂ ਨੰਦੇੜ ਸਾਹਿਬ ਉਥੋਂ ਗ੍ਰਿਫਤਾਰ ਕੀਤਾ ਸਾਡੀ ਟੀਮ ਉਥੇ ਲੱਗੀ ਹੋਈ ਸੀ ਪਿੱਛਾ ਕਰ ਰਹੀ ਸੀ ਇਹਨਾਂ ਦਾ ਤੋਂ ਉਥੋਂ ਸੀ ਗ੍ਰਿਫਤਾਰ ਕਰਕੇ ਲੈ ਕੇ ਆਂਦਾ ਤੇ ਇਹਨਾਂ ਕੋਲੋਂ ਦੋ ਵੈਪਨ ਇੱਕ ਦੇਸੀ 9315 ਬੋਰ ਤੇ ਇੱਕ ਬਤੀ ਬੋਰ ਦੇਸੀ ਪਿਸਟਲ ਆਪਾਂ ਕਹਿ ਸਕਦੇ ਆ ਉਹ ਜਿਹੜਾ ਸੀ ਰਿਕਵਰ ਕੀਤਾ ਸਰ ਨਜਾਇਜ਼ ਤੌਰ ਤੇ ਰੱਖੀ ਹੋਈਆਂ ਲਾਇਸੈਂਸੀ ਸੀਗੇ ਨਹੀਂ ਇਹ ਜਿਹੜੇ ਨੇ ਨਜਾਇਜ਼ ਨੇ ਜਿਹੜਾ ਵੈਪਨ ਹੈਗਾ ਉਹ ਲਾਇਸੈਂਸੀ ਨਹੀਂ ਹੈਗੇ ਨਜਾਇਜ਼ ਵੈਪਨ ਨੇ ਤੇ ਇਹਨਾਂ ਦੋਸੀ ਰਿਕਵਰ ਕੀਤੇ ਬਾਕੀ ਜਿਹੜੇ ਦੋਸ਼ੀ ਹਾਲੇ ਸਾਡੇ ਪੈਂਡਿੰਗ ਹੈਗੇ ਨੇ ਉਹਨਾਂ ਤੇ ਵੀ ਵਰਕ ਕਰ ਰਹੇ ਹਾਂ ਟੀਮ ਸਾਡੀ ਲੱਗੀ ਹੈ ਤੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਜਿਹੜਾ ਅਸੀਂ ਗ੍ਰਿਫਤਾਰ ਕਰ ਲਵਾਂਗੇ ਅੱਛਾ ਜਿਸ ਤਰ੍ਹਾਂ ਕਿ આરોપી ਜਿਹੜੇ ਨੇ ਪੰਜਾਬ ਤੋਂ ਬਾਹਰੋਂ ਜਿਹੜੇ ਫੜੇ ਗਏ ਨੇ ਲੱਗਦਾ ਕਿ ਕਾਫੀ ਮਸ਼ਰਕਤ ਕਰਨੀ ਪਈ ਕਿਸ ਤਰ੍ਹਾਂ ਜਿਹੜਾ ਸਾਰਾ ਜਿਹੜਾ ਪਲਾਨ ਕੀਤਾ ਕੋਈ ਸੀਸੀਟੀਵੀ ਸਾਹਮਣੇ ਇਹ ਕਿਸ ਤਰ੍ਹਾਂ ਜੀ ਬਿਲਕੁਲ ਜਿਹੜਾ ਸੀਪੀ ਸਾਹਿਬ ਦੀ ਸੁਪਰਵਾਈਜ਼ਰ ਅੰਦਰ ਉਹਨਾਂ ਦੀ ਗਾਈਡੈਂਸ ਤੇ ਲੈ ਕੇ ਅਸੀਂ ਜਿਹੜਾ ਹੈਗਾ ਕੀ ਉਸ ਬકરી ਬકરીਆਂ ਟੀਮਸ ਬਣਾਈਆਂ ਕੁਝ ਸੀਡੀਆਰ ਸੀਸੀਟੀਵੀ ਫੁਟੇਜ ਰਿਕਾਰਡਿੰਗ ਨੇ ਵਾਚਿਆ ਕਾਫੀ ਟੀਮਸ ਨੇ ਉਸ ਤੋਂ ਇਲਾਵਾ ਜਿਹੜੀ ਸਭੀ ਕੁਸੀਡੀਆਰਸ ਕੋ ਟੈਕਨੀਕਲ ਐਨਾਲਿਸਿਸ ਸੀਗਾ ਹੋ ਸਟਡੀ ਕੀ ਹਿਊਮਨ ਇੰਟੈਲੀਜੈਂਸ ਸੀਗੀ ਟੈਕਨੀਕਲ ਇੰਟੈਲੀਜੈਂਸ ਉਹ ਅਡਰ ਟੀਮਾਂ ਅਡਰ ਜਿਹੜਾ ਉਹ ਤੇ ਸੀਗੀ ਉਹ ਵਰਕ ਕਰ ਰਹੀਆਂ ਸੀਗੀਆਂ ਸੋਸ਼ਲ ਮੀਡੀਆ ਤੇ ਵਰਕ ਕਰ ਰਹੇ ਸੀਗੇ ਤੇ ਉਹਦੇ ਵਿੱਚ ਸਾਨੂੰ ਜਿਹੜੀ ਹੈ ਫਾਈਨਲੀ ਤੁਸੀਂ ਕਹਿ ਸਕਦੇ ਹੋ ਕਿ ਕਾਮਯਾਬੀ ਮਿਲੀ ਤੇ ਤਿੰਨ ਦੋਸ਼ੀ ਅਸੀਂ ਜਿਹੜੇ ਆ ਅਰੈਸਟ ਕਰਨ ਵਿੱਚ ਕਾਮਯਾਬ ਹੋਏ ਆ ਆਪਸੀ ਰੰਜਿਸ਼ ਸੀ ਜਾਂ ਕੋਈ ਹੋਰ ਵੀ ਵਜ੍ਹਾ ਜਿਹੜੀ ਹੈ ਇਸ ਦੇ ਪਿੱਛੇ ਜਿਹੜੀ ਹੈ ਆਪਸ ਵਿੱਚ ਇਹਨਾਂ ਦਾ ਰੰਜਿਸ਼ ਹੀ ਸੀ ਜਿਹੜਾ ਸैम ਸੀਗਾ ਪਹਿਲਾਂ ਬੇਸਿਕਲੀ ਜਿਹੜਾ ਮਰਨ ਵਾਲਾ ਕਾਰਤਿਕ ਤੜਕਾ ਸੀਗਾ ਉਹਦਾ ਪਹਿਲਾਂ ਦੋਸਤ ਹੀ ਸੀਗਾ ਉਸ ਤੋਂ ਬਾਅਦ ਆਪਸ ਵਿੱਚ ਇਹਨਾਂ ਦੀ ਲੜਾਈ ਝਗੜਾ ਹੋ ਜਾਂਦਾ ਹੈਗਾ ਤੇ ਕਾਫੀ ਪਿਛਲੇ ਹੱਥ ਕਹਿ ਸਕਦੇ ਹੋ ਕਿ 15 20 ਦਿਨਾਂ ਤੋਂ ਉਹ ਤੂ ਤੂ ਮੈਮੇ ਜਿਹੜੀ ਹੈ ਉਹ ਚੱਲ ਰਹੀ ਸੀਗੀ ਸੋਸ਼ਲ ਮੀਡੀਆ ਦੇ ਉ ਦੂਜੇ ਨਾਲ ਟਸ਼ਨ ਵਾਜੀ ਆਪਾਂ ਜੀ ਨੂੰ ਕਹਿ ਸਕਦੇ ਆ ਕਿ ਉਹ ਸੀਗੀ ਤੇ ਉਹਦੇ ਕਰਕੇ ਇਹਨਾਂ ਨੇ ਜਿਹੜਾ ਇਹ ਫਿਰ ਪੂਰਾ ਪਲਾਨ ਕਰਕੇ ਤੇ ਹੋਰ ਆਪਣੇ ਸਾਥੀਆਂ ਨੂੰ ਵਿਚਰ ਲਾ ਕੇ ਤੇ ਇਹਨਾਂ ਨੇ ਜਿਹੜਾ ਇਹਨੂੰ ਐਗਜ਼ੀਕਿਊਟ ਕੀਤਾ ਗ੍ਰਿਫਤਾਰੀ ਕਿੱਥੋਂ ਹੋਈ ਆ ਸਰ ਇਹਨਾਂ ਦੀ ਇਹਨਾਂ ਦੀ ਗ੍ਰਿਫਤਾਰੀ ਜਿਵੇਂ ਪਹਿਲਾਂ ਮੈਂ ਦੱਸਿਆ ਕਿ ਨੰਦੇੜ ਸਾਹਿਬ ਤੋਂ ਅਸੀਂ ਜਿਹੜਾ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਇੱਕ ਦੋਸ਼ੀ ਨੂੰ ਸੀ ਲੁਧਿਆਣਾ ਤੋਂ ਇਧਰ ਆਪਾਂ ਸਰ ਲੋਕੇਸ਼ਨ ਕੁਝ ਸਾਊਥ ਦੀ ਵੀ ਆ ਰਹੀ ਸੀ ਕੁਝ ਇਹਨਾਂ ਦੇ ਸਾਥੀਆਂ ਦੀ ਸਾਊਥ ਆ ਨੰਦੇੜ ਸਾਹਿਬ ਸਾਊਥ ਹੀ ਹੋ ਗਿਆ ਜੀ ਮਹਾਰਾਸ਼ਟਰਾ ਹੋ ਗਿਆ ਸਰ ਕਾਫੀ ਹਾਈ ਪ੍ਰੋਫਾਈਲ ਮਾਮਲਾ ਸੀਗਾ ਜਿਸ ਤਰ੍ਹਾਂ ਹੁਣ ਜਿਹੜੇ આરોપી ਕਹੀ ਸੋਚਦੇ ਨੇ ਕਿ ਉਹ ਬਾਹਰ ਦਾਤ ਕਰਕੇ ਜਿਹੜੇ ਨੇ ਭੱਜ ਜਾਂਦੇ ਨੇ ਪੰਜਾਬ ਤੋਂ ਬਾਹਰ ਜਾਣ ਲੱਗਦਾ ਕਿ ਹੁਣ ਉਹਨਾਂ ਨੂੰ ਕੀ ਮੈਸੇਜ ਹੈ ਕੀ ਸੁਨੇਹਾ ਵੀ ਪੁਰਸ ਜਿਹੜੀ ਦਿੱਸ ਸਕਦਾ ਦੇਖੋ ਜਿੱਥੇ ਵੀ ਜਾਓਗੇ ਤਾਂ ਪੁਲਿਸ ਜਿਹੜੀ ਪੰਜਾਬ ਪੁਲਿਸ ਹਮੇਸ਼ਾ ਜਿਹੜਾ ਹੈ ਕਿ ਉਹ ਤੁਹਾਨੂੰ ਲੱਭ ਕੇ ਲਿਆਏਗੀ ਤੁਹਾਡੇ ਨੂੰ ਅਰੈਸਟ ਪਾਏਗੀ ਗ੍ਰਿਫਤਾਰ ਕਰੇਗੀ ਤੁਹਾਡੇ ਖਿਲਾਫ ਕੜਾ ਤੋਂ ਕੜਾ ਜਿਹੜਾ ਹੈਗਾ ਐਕਸ਼ਨ ਉਹ ਲਈਗੀ ਸਾਥੀ ਕਿੰਨੇ ਹੈਗੇ ਕਿੰਨੇ ਹੋਰ ਜਿਹੜੇ ਕੀ ਕਹਿ ਸਕਦੇ ਹੋ ਕਿ ਤਕਰੀਬਨ ਜਿਹੜੇ 6-7 ਜਿਹੜੇ ਸਾਥੀ ਇਹਨਾਂ ਦੇ ਹੋਰ ਹੈਗੇ ਨੇ ਤੇ ਜਿਨ੍ਹਾਂ ਦੀ ਹਲੇ ਅ ਤੇ ਸਾਡੀਆਂ ਟੀਮਸ ਉਹਨਾਂ ਤੇ ਵਰਕ ਕਰ ਰਹੀ ਹੈ ਪਰ ਉਸੇ ਉਹਨਾਂ ਸਟੇਟਾਂ ਦੇ ਵਿੱਚ ਹੀ ਨਹੀਂ ਹਾਲੇ ਆਪਾਂ ਕੁਝ ਨਹੀਂ ਉਹਨੂੰ ਡਿਸਕਲੋਸ ਵੀ ਨਹੀਂ ਕਰ ਸਕਦੇ ਅਸੀਂ ਪਰ ਸਾਡੀਆਂ ਟੀਮਸ ਜਿਹੜੀਆਂ ਨੇ ਉਹ ਲੱਗੀਆਂ ਆ। ਕਿੰਨੇ ਕ ਮਾਮਲੇ ਜਿਹੜੇ ਨੇ ਫੜੇ ਗਏ ਨੇ ਰੁਪੀ ਉਹਨਾਂ ਦੇ ਉੱਤੇ ਪਹਿਲਾਂ ਹੀ ਦੱਸ ਦੇ। ਨਹੀਂ ਇਹਨਾਂ ਦੇ ਦੋਨੋਂ ਜਿਹੜੇ ਹੈ ਤਿੰਨੋਂ ਦੋਸ਼ੀ ਨੇ ਇਹਨਾਂ ਦੇ ਉੱਪਰ ਪਹਿਲਾਂ ਕੋਈ ਵੀ ਮੁਕੱਦਮਾ ਨਹੀਂ ਹੈ। ਤੁਸੀਂ ਆਪ ਕਹਿੰਦੇ ਬਿਲਕੁਲ ਇਹਨਾਂ ਦੇ ਨਵੇਂ ਮੁੰਡੇ ਨੇ 24-25 ਸਾਲ ਦੀ ਉਮਰ ਹੈ ਇਹਨਾਂ ਦੀ ਤੇ ਮੁਕੱਦਮਾ ਕੋਈ ਦਰਜ। ਅ ਸਰ ਨੌਜਵਾਨ ਪੀੜੀ ਜਿਹੜੀ ਆ ਕਿਉਂਕਿ ਇਧਰ ਨੂੰ ਜਾ ਰਹੀ ਆ ਪੁੱਠੇ ਰਸਤੇ ਤੇ ਜਾ ਰਹੀ ਆ ਉਹਨੂੰ ਕੀ ਸੁਨੇਹਾ ਕਿਉਂਕਿ ਲੋਕ ਇਹਨਾਂ ਚਮਕਾ ਚਗਾ ਚੌਂਦ ਦੇਖ ਕੇ ਜਿਹੜੇ ਨਹੀਂ ਦੂਸਰੇ ਪਾਸੇ ਚਲੇ ਜਾਂਦੇ ਜਾਂ ਕੋਈ ਬਿਲਕੁਲ ਜਿਹੜਾ ਕ੍ਰਾਈਮ ਆ ਉਹ ਤੋਂ ਦੂਰ ਰੋਕ ਕ੍ਰਾਈਮ ਕਰੋਗੇ ਤਾਂ ਉਹਦੇ ਜਿਹੜਾ ਨਤੀਜੇ ਜਿਹੜੇ ਨੇ ਉਹ ਹਾਰਸ਼ ਨਤੀਜੇ ਤੁਹਾਨੂੰ ਭੁਗਤਨੇ ਪੈਣਗੇ ਕਿਉਂਕਿ ਜਿਹੜਾ ਕਾਨੂੰਨ ਹੈ ਕਾਨੂੰਨ ਦੇ ਹੱਥ ਲੰਬੇ ਹੁੰਦੇ ਨੇ ਤੇ ਉਹ ਸਜ਼ਾ ਵੀ ਮਿਲੇਗੀ ਠੀਕ ਹੈ ਤੇ ਜਿਹੜਾ ਕੈਰੀਅਰ ਇੱਕ ਤਾਂ ਆਪਾਂ ਕਹਿ ਸਕਦੇ ਇੱਕ ਤਰ੍ਹਾਂ ਦਾ ਖਰਾਬ ਹੋ ਜਾਂਦਾ ਥੈਂਕ ਯੂ ਥੈਂਕ ਯੂ ਆਈਡੈਂਟੀਫਾਈ ਕਰ ਲਿਆ ਕੀ ਕੌਣ ਕੌਣ ਲੋਕੀ ਸੀਗੇ ਜਿਹਨਾਂ ਨੇ ਇਹ ਬਾਤਾਂ ਨੂੰ ਇਨਵੈਸਟੀਗੇਸ਼ਨ ਅੱਗੇ ਵਧੀ ਤਿੰਨ ਦਾ ਦੋ ਮੋਟਰਸਾਈਕਲ ਉੱਪਰ ਦੋ ਦੋ ਤਿੰਨ ਮੋਟਰਸਾਈਕਲ ਉੱਪਰ ਗਏ 10 ਮੋਟਰਸਾਈਕਲ ਥੈਨ ਉਹ ਵੀ ਗਏ